ਖਾਲਸਾ ਕਾਲਜ ਪਟਿਆਲਾ ਵਿੱਚ ਦੋ ਅਤੇ ਤਿੰਨ ਫਰਵਰੀ ਨੂੰ ਆਰਮੀ ਦੇ ਹਥਿਆਰਾਂ ਦੀ ਪ੍ਰਦਰਸ਼ਨੀ ਲੱਗਣ ਜਾ ਰਹੀ ਹੈ। ਇਸ ਸੰਬੰਧੀ ਸਮਾਣਾ ਦੇ ਤਹਿਸੀਲਦਾਰ ਲਾਰਸਨ ਸਿੰਗਲਾ ਨੇ ਦੱਸਿਆ ਕਿ ਆਰਮੀ ਵੱਲੋਂ ਖਾਲਸੇ ਕਾਲਜ ਵਿੱਚ ਨਵੇਂ ਟੈਂਕਾਂ ਤੇ ਹੋਰ ਹਥਿਆਰਾਂ ਦੀ ਪ੍ਰਦਰਸ਼ਨੀ ਲੱਗਣ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਪ੍ਰਦਰਸ਼ਨੀ ਵਿੱਚ ਨੌਜਵਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਇਸ ਨਾਲ ਨੌਜਵਾਨ ਪੀੜ੍ਹੀ ਨੂੰ ਆਰਮੀ ਜੁਆਇਨ ਕਰਨ ਲਈ ਵੀ ਪ੍ਰੇਰਿਤ ਕੀਤਾ ਜਾਏਗਾ। ਤਿੰਨ ਫਰਵਰੀ ਨੂੰ ਸਪੈਸ਼ਲ ਘੋੜੇ ਅਤੇ ਸੁਪਰ ਲਗਜ਼ਰੀ ਬਾਈਕ ਪੂਰੇ ਪਟਿਆਲਾ ਸ਼ਹਿਰ ਵਿੱਚ ਦੌਰਾ ਕਰਨਗੇ। ਇਸ ਮੌਕੇ ਪੁਰਾਣੀਆਂ ਵਸਤੂਆਂ ਦੀ ਵੀ ਪ੍ਰਦਰਸ਼ਨੀ ਲਾਈ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੈਂ ਲਾਰਸਨ ਸਿੰਗਲਾ, ਤਹਿਸੀਲਦਾਰ ਸਮਾਣਾ, ਸਾਰੇ ਪੰਜਾਬ ਨਿਵਾਸੀਆਂ ਨੂੰ, ਸ਼ਹਿਰ ਸਮਾਣਾ ਨਿਵਾਸੀਆਂ ਨੂੰ ਅਤੇ ਸਾਰੇ ਪਟਿਆਲਾ ਜ਼ਿਲ੍ਹੇ ਦੇ, ਖਾਸ ਕਰ ਪਟਿਆਲਾ ਜ਼ਿਲ੍ਹੇ ਦੇ ਨਿਵਾਸੀਆਂ ਨੂੰ ਗੁਜ਼ਾਰਿਸ਼ ਕਰਦਾ, ਅ, ਅਰਜ਼ ਕਰਦਾ ਕਿ ਪ੍ਰਸ਼ਾਸਨ ਵੱਲੋਂ ਇੱਕ ਬਹੁਤ ਹੀ ਸੋਹਣਾ ਕਾਰਜਕ੍ਰਮ ਪਟਿਆਲਾ ਹੈਰੀਟੇਜ ਫੈਸਟੀਵਲ ਦੇ ਨਾਂ 'ਤੇ ਅ, ਕਰਵਾਇਆ ਜਾ ਰਿਹਾ ਖਾਲਸਾ ਕਾਲਜ ਦੇ ਵਿੱਚ ਦੋ ਅਤੇ ਤਿੰਨ ਫਰਵਰੀ ਨੂੰ। ਇਸ ਅ, ਅ, ਜਿਹੜੀ ਇਹਦੇ ਪੂਰਾ ਫੈਸਟੀਵਲ ਹੈ, ਇਹਦੇ ਵਿੱਚ ਐਂਟਰੀ ਸਾਰੇ ਲੋਕਾਂ ਵਾਸਤੇ, ਗਰੀਬ ਅਮੀਰ ਸਾਰਿਆਂ ਵਾਸਤੇ ਫ੍ਰੀ ਹੈ। ਕਿਸੇ ਵੀ ਕਿਸੇ ਵੀ ਚੀਜ਼ ਦਾ ਕੋਈ ਚਾਰਜ ਨਹੀਂ ਕੀਤਾ ਜਾਵੇਗਾ। ਇਹਦੇ ਵਿੱਚ ਅਸੀਂ ਅ, ਚਾਰ ਥੀਮ ਬੇਸਿਕਲੀ ਲੈ ਕੇ ਚੱਲ ਰਹੇ ਹਾਂ। ਸਭ ਤੋਂ ਪਹਿਲਾ ਥੀਮ ਹੈ ਜੌਬਸ ਦਾ। ਜੇ ਕੋਈ ਬੰਦਾ ਆਰਮੀ 'ਚ ਜੌਬ ਲੈਣੀ ਚਾਹੁੰਦਾ ਹੈ ਜਾਂ ਕਿਸੇ ਹੋਰ ਸਰਕਾਰੀ ਜਿਹੜੀ ਮਿਲਟਰੀ ਫੋਰਸਿਸ ਹੈਗੀਆਂ, ਉਹਦੇ 'ਚ ਕੋਈ ਜੌਬ ਲੈਣੀ ਚਾਹੁੰਦਾ ਹੈ, ਤਾਂ ਉਹਦੇ ਵਾਸਤੇ ਉਹ ਉੱਥੇ ਆ ਕੇ ਜਾਣਕਾਰੀ ਹਾਸਲ ਕਰ ਸਕਦਾ ਅਤੇ ਐਲੀਜੀਬਿਲਟੀ ਵੀ ਚੈੱਕ ਕਰ ਸਕਦਾ ਕਿ ਕੀ ਉਹ ਜੌਬ ਵਾਸਤੇ ਐਲੀਜੀਬਲ ਹੈ ਜਾਂ ਨਹੀਂ ਹੈ। ਸੈਕਿੰਡ ਸਾਡਾ ਕੰਪੋਨੈਂਟ ਹੈਗਾ ਇੰਟੈਲੈਕਚੁਅਲ ਕੰਪੋਨੈਂਟ। ਇਹਦੇ ਵਿੱਚ ਅਸੀਂ ਅ, ਉਹਦੇ ਵਿੱਚ ਅਸੀਂ ਡਿਸਕਸ਼ਨਸ ਕਰਾਂਗੇ। ਆਰਮੀ ਦੇ ਬਹੁਤ ਹੀ ਸਿਆਣੇ ਵੈਟਰਨ ਲੀਡਰਸ ਆ ਕੇ ਡਿਸਕਸ਼ਨ ਕਰਨਗੇ ਉੱਥੇ। ਉਸ ਡਿਸਕਸ਼ਨ ਤੋਂ ਬਾਅਦ ਇੱਕ ਐਂਟਰਟੇਨਮੈਂਟ ਕੰਪੋਨੈਂਟ ਹੈਗਾ, ਐਂਟਰਟੇਨਮੈਂਟ ਅਤੇ ਐਜੂਕੇਸ਼ਨਲ ਐਜੂਕੇਟਿਵ ਕੰਪੋਨੈਂਟ ਹੈਗਾ। ਉਹਦੇ ਵਿੱਚ ਅਸੀਂ ਆਰਮੀ ਦੇ ਟੈਂਕਸ ਜਿਹੜੇ ਹੈਗੇ ਆ ਅਤੇ ਆਰਮੀ ਦਾ ਮਿਲਟਰੀ ਇਕਵਿਪਮੈਂਟ ਹੈਗਾ, ਉਹਦੀ ਬਹੁਤ ਵੱਡੀ ਡਿਸਪਲੇ ਲੱਗੇਗੀ। ਉਹਦੇ ਨਾਲ ਹੀ ਅਸੀਂ ਵਿੰਟੇਜ ਜੀਪਸ, ਪੁਰਾਣੀਆਂ ਜੀਪਾਂ ਬਹੁਤ ਸੋਹਣੀਆਂ ਅਤੇ ਸ਼ਿੰਗਾਰ ਕੇ ਉੱਥੇ ਡਿਸਪਲੇ 'ਤੇ ਲਗਾਵਾਂਗੇ। ਇਸ ਤੋਂ ਨਾਲ ਹੀ ਇੱਕ ਘੋੜਿਆਂ ਦੀ ਅਸੀਂ ਪ੍ਰਦਰਸ਼ਨੀ ਵੀ ਕਰਾਂਗੇ ਅਤੇ ਇਸ ਦੇ ਨਾਲ ਹੀ ਸਾਡੇ ਕੋਲੇ ਸੌ ਡੇਢ ਸੌ ਦੇ ਕਰੀਬ ਇੰਪੋਰਟਡ ਬਾਈਕਸ ਉੱਥੇ ਰੈਲੀ ਕਰਨ ਵਾਸਤੇ ਆਉਣਗੀਆਂ ਅਤੇ ਉਹ ਵੀ ਸਾਰੇ ਲੋਕੀ ਆ ਕੇ ਦੇਖ ਸਕਦੇ ਨੇ। ਇਸ ਤੋਂ ਇਲਾਵਾ ਭੰਗੜੇ ਦਾ ਬਹੁਤ ਖੂਬਸੂਰਤ ਨਾਚ ਅਤੇ ਨਾਲ ਹੀ ਗੱਤਕਾ, ਜੋ ਕਿ ਪੰਜਾਬ ਦਾ ਸਭ ਤੋਂ ਪੁਰਾਣਾ ਮਾਰਸ਼ਲ ਡਾਂਸ ਹੈ, ਉਹ ਵੀ ਉੱਥੇ ਖੇਡਿਆ ਜਾਵੇਗਾ।
ਬਸ।
ਸਾਰੇ ਪੰਜਾਬ ਨਿਵਾਸੀਆਂ ਨੂੰ ਅ, ਗੁਜ਼ਾਰਿਸ਼ ਕਰਦਾ ਕਿ ਦੋ ਅਤੇ ਤਿੰਨ ਫਰਵਰੀ ਨੂੰ ਖਾਲਸਾ ਕਾਲਜ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਸਾਰੇ ਆਪਣੇ ਪਰਿਵਾਰ ਸਮੇਤ ਹੁੰਮ ਹੁਮਾ ਕੇ ਪਹੁੰਚੋ ਅਤੇ ਪੰਜਾਬ ਦੇ ਰੰਗਲੇ ਪੰਜਾਬ ਦੇ ਕਲਚਰ ਦਾ ਆਨੰਦ ਮਾਣੋ।
ਵਾਹ।